ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਆਪਣੀ ਮੋਟਰ ਸੜ ਗਈ ਤੀ ਇਹ। ਅੱਜ ਹੁਣ ਰਿਪੇਅਰ ਕਰਾ ਕੇ ਦੁਬਾਰੇ ਪਾਉਣ ਲੱਗੇ ਹਾਂ। ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈ ਵੀ ਕੀ ਕਾਰਨ ਤਾ, ਜਾਣੀ ਉਹ ਹੋ ਗਿਆ ਇਹਦੇ ਵਿੱਚੋਂ ਦੋਏ ਤਾਰਾਂ ਸੜ ਗਈਆਂ ਹੇਠਾਂ 'ਤੇ, ਜਿਹੜੇ ਆਪਣੇ ਮੋਟਰ ਦੇ ਵਿੱਚੇ ਜੋੜ ਹੁੰਦੇ ਨੇ ਉੱਥੇ 'ਤੇ, ਜਾਂ ਤਾਂ ਉਹ ਤਾਰਾਂ ਤੂਰਾਂ ਇਕੱਠੀਆਂ ਹੋ ਗਈਆਂ ਕਿਵੇਂ ਝਟਕੇ ਨਾਲ, ਕੋਈ ਲਾਈਟ ਵੱਧ ਘੱਟ ਆ ਗਈ। ਜਾਣੀ ਉਹ ਛੇ ਤਾਰਾਂ ਨਿਕ ਉਹ ਹੁੰਦੀਆਂ ਨੇ ਨਾ ਵਿੱਚ, ਤਿੰਨ ਇੱਕ 'ਚ, ਤਿੰਨ ਇੱਕ 'ਚ, ਉਹ ਛੇ ਦੀਆਂ ਛੇ ਸੜ ਗਈਆਂ ਵਿੱਚੋਂ ਇਹ ਐਨ ਮੋਟਰ ਦੀ ਜੜ੍ਹ ਦੇ ਵਿੱਚੋਂ, ਜਿੱਥੇ ਅੰਦਰ ਜੋੜ ਲਾਏ ਹੋਏ ਹੁੰਦੇ ਨੇ। ਉਹਨਾਂ ਨੇ ਪੜਾਕਾ ਮਾਰ ਕੇ ਉੱਥੇ ਤੇ ਉਹ ਅੰਦਰੋਂ ਕੋਇਲ ਸਾੜ ਤੇ। ਹੁਣ ਕੁਛ ਤਾਂ ਪਾਣੀ ਵੱਧ ਦਾ ਵੀ ਕਾਰਨ ਹੋ ਸਕਦਾ ਵੀ ਪਾਣੀ ਵੱਧ ਤਾ ਇਹਦਾ, ਜਾਂ ਫਿਰ ਕੋਈ ਲਾਈਟ ਲੂਟ ਦੇ ਵਿੱਚ ਕੋਈ ਫਾਲਟ ਆ ਗਿਆ, ਉਹਦੇ ਕਰਕੇ ਉਹ ਹੋ ਗਈ। ਉਹ ਵੈਸੇ ਛਾਂ ਵਧੀਆ ਆਪਣੀ ਇੱਥੇ ਮੋਟਰ 'ਤੇ। ਪਾਣੀ ਪੀ ਕੇ ਸੜਕ ਪਰ ਜਾਂਦਾ ਆਉਂਦਾ ਕਿ ਨਾ ਹਰੇਕ ਇੱਥੇ ਦੋ ਮਿੰਟ ਬੈਠ ਕੇ ਫਿਰ ਜਾਂਦਾ।